ਔਰ ਇਹਨਾਂ ਦੇ ਲੀਡਰ ਪਕੜ ਪਕੜ ਕੇ ਅੰਦਰ ਦਿੱਤੇ ਜਾ ਰਹੇ ਨੇ। ਆਸ਼ੂ ਨੂੰ ਦਿੱਤਾ ਜਾ ਰਿਹਾ, ਉਧਰੋਂ ਸੋਨੀ ਸਾਹਿਬ ਦੇ ਪਰਚੇ ਹੋ ਰਹੇ ਨੇ, ਹੋਰ ਕਈ ਇਹਨਾਂ ਦੇ ਲੀਡਰ ਸਾਹਿਬਾਨ ਆਉਣ ਵਾਲੇ ਸਮੇਂ ਦੇ ਵਿੱਚ ਸੀਬੀਆਈ ਦੇ ਔਰ ਸਾਡੇ ਆਪਣਾ ਜਿਹੜੀ ਇਨਵੈਸਟੀਗੇਸ਼ਨ ਟੀਮ ਨੇ ਉਹਨਾਂ ਦੇ ਸ਼ਿਕੰਜੇ 'ਚ ਆਉਣ ਵਾਲੇ ਨੇ। ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਸਾਡੇ ਐਮਐਲਏ ਸਾਹਿਬ ਨੇ ਜਗ੍ਹਾ ਜਗ੍ਹਾ ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਵਾਸਤੇ ਕਾਰਪੋਰੇਸ਼ਨ ਹੋਏ ਚਾਹੇ ਕੋਈ ਹੋਰ ਆਪਣਾ ਅਦਾਰਾ ਹੋਏ, ਉੱਥੇ ਆਪਣੇ ਬੰਦੇ ਬਿਠਾਏ ਨੇ। ਦੇਖੋ, ਬਾਜਵਾ ਸਾਹਿਬ ਸਾਡੇ ਬਹੁਤ ਹੀ ਸਨਮਾਨਯੋਗ ਨੇ, ਆਪਣਾ ਐਮਐਲਏ ਬਣੇ ਨੇ ਫਤਿਹਗੜ੍ਹ ਚੂੜੀਆਂ ਤੋਂ, ਔਰ ਇਹ ਇਲਜ਼ਾਮ ਲਾ ਰਹੇ ਨੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਸਾਹਮਣੇ ਨਸ਼ਾ ਵਿਕ ਰਿਹਾ, ਤੇ ਧਰਨਾ ਬਟਾਲੇ ਗਲੀ ਲਾ ਰਹੇ ਆ। ਉੱਥੇ ਦੱਸਣ ਆਪਣੇ ਐਸਐਸਪੀ ਸਾਹਿਬ ਨੂੰ ਵੀ ਆਹ ਬੰਦਾ ਵੇਚ ਰਿਹਾ। ਉਹ ਨਸ਼ਾ ਤੇ ਇਹਨਾਂ ਤੋਂ ਸ਼ੁਰੂ ਹੋਇਆ ਦਾ, ਆਪੀ ਗੁਟਕਾ ਸਾਹਿਬ ਫੜ ਹੱਥਾਂ 'ਚ ਪਕੜ ਕੇ ਇਹਨਾਂ ਨੇ ਸਹੁੰਆਂ ਖਾਧੀਆਂ ਔਰ ਆਪੀ ਇਹਨਾਂ ਦੀ ਪੇਸ਼ ਨਹੀਂ ਗਈ ਤੇ ਪਾਰਟੀਆਂ ਛੱਡ ਛੱਡ ਕੇ ਜਦੋਂ ਇਹਨਾਂ ਦੀਆਂ ਇਨਕੁਆਇਰੀਆਂ ਹੋਣ ਲੱਗੀਆਂ, ਇਹਨਾਂ ਦਾ ਸਰਗਨਾ ਕੌਣ ਹੈ? ਜਾਖੜ, ਜਿਹੜੇ ਜਾਖੜ ਆਪਣਾ ਉਹ ਬੀਜੇਪੀ 'ਚ ਪ੍ਰਧਾਨ ਬਣ ਗਏ ਨੇ ਜਾ ਕੇ, ਕੈਪਟਨ ਸਾਹਿਬ ਬਣ ਗਏ ਨੇ, ਸੋਢੀ ਸਾਹਿਬ ਬਣ ਗਏ, ਕਈ ਵੱਡੇ ਲੀਡਰ ਜਿਹੜੇ ਨੇ ਕਾਂਗਰਸ ਪਾਰਟੀ ਨੂੰ ਛੱਡ ਛੱਡ ਕੇ ਬੀਜੇਪੀ ਜੁਆਇਨ ਕਰ ਰਹੇ ਨੇ। ਉਹਦਾ ਕਾਰਨ ਇਹੋ ਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਹਨਾਂ ਦੀਆਂ ਇਨਕੁਆਇਰੀਆਂ ਖੁਲਾਉਣ ਜਾ ਰਹੀ ਹੈ ਔਰ ਡਰਦੇ ਸ਼ਰਨ ਲੈ ਰਹੇ ਨੇ ਸੈਂਟਰ ਗਵਰਨਮੈਂਟ ਦੀ।
ਪੰਜਾਬ ਭਰ ਦੇ ਵਿੱਚ ਅੱਜ ਕਾਂਗਰਸ ਪਾਰਟੀ ਵੱਲੋਂ ਐਸਐਸਪੀ ਦਫ਼ਤਰਾਂ ਦਾ ਘਿਰਾਓ ਕੀਤਾ ਗਿਆ ਸੀ, ਜਾਣੀ ਕਿ ਧਰਨਾ ਲਾਇਆ ਗਿਆ ਸੀ ਲਾਅ ਐਂਡ ਆਰਡਰ ਨੂੰ ਲੈ ਕੇ। ਆਮ ਆਦਮੀ ਪਾਰਟੀ ਦੀ ਇਕਾਈ ਬਟਾਲੇ ਦੀ ਇਕੱਠੀ ਹੋਈ ਹੈ, ਗੱਲਬਾਤ ਕਰ ਲਾਂਗੇ ਕਿ ਉਹਨਾਂ ਨੇ ਇਲਜ਼ਾਮ ਲਾਏ ਨੇ, ਆਰੋਪ ਲਾਏ ਨੇ ਕਿ ਜਦ ਦੀ ਪੰਜਾਬ ਸਰਕਾਰ ਸੱਤਾ 'ਚ ਆਈ ਹੈ ਤਦ ਦਾ ਲਾਅ ਐਂਡ ਆਰਡਰ ਪੰਜਾਬ ਭਰ ਦਾ ਖਰਾਬ ਹੋ ਗਿਆ ਨੇ। ਜਸ਼ਪਾਲ ਚੌਹਾਨ ਨੇ, ਸੀਨੀਅਰ ਆਮ ਆਦਮੀ ਪਾਰਟੀ ਆਗੂ ਨੇ, ਗੱਲਬਾਤ ਕਰ ਲੈਂਦੇ ਹਾਂ। ਜਸ਼ਪਾਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਤੇ ਆਰੋਪ ਲਾਏ ਨੇ ਜਦ ਦੀ ਪੰਜਾਬ ਦੇ ਵਿੱਚ ਸੱਤਾ ਆਈ ਹੈ ਤਦ ਦਾ ਲਾਅ ਐਂਡ ਆਰਡਰ ਜਿਹੜਾ ਵਾ ਪੰਜਾਬ ਦਾ ਵਿਗੜਦਾ ਹੀ ਜਾ ਰਿਹਾ?
ਦੇਖੋ, ਅੱਜ ਦਾ ਜਿਹੜਾ ਇਹਨਾਂ ਦਾ ਐਸਐਸਪੀ ਆਫਿਸ ਦੇ ਬਾਹਰ ਧਰਨਾ ਸੀ ਕੁਝ ਕਾਂਗਰਸੀ ਲੀਡਰਾਂ ਦਾ, ਉਹ ਧਰਨਾ ਨਹੀਂ, ਇੱਕ ਫੋਟੋ ਸੈਸ਼ਨ ਅਸੀਂ ਕਹਿ ਸਕਦੇ ਹਾਂ। ਔਰ ਜਿੱਦਾਂ ਇੱਕ ਆਪਣਾ ਉਲਝਿਆ ਹੋਇਆ ਬੰਦਾ, ਉਹ ਪਰੇਸ਼ਾਨ ਬੰਦਾ ਜਿਹੜਾ ਕਿ ਆਪਣਾ ਗੁੱਸਾ ਜ਼ਾਹਰ ਕਰਦਾ ਔਰ ਕੋਈ ਪੇਸ਼ ਨਾ ਜਾਏ ਤਾਂ ਉਹ ਆਪਣੇ ਲਫ਼ਜ਼ਾਂ ਦਾ ਇਜ਼ਹਾਰ ਕਰਦਾ। ਸੋ ਅੱਜ ਇਸ ਦੇਖਣ ਨੂੰ ਇਹ ਮਿਲਿਆ ਕਿ ਗਲਤ ਇਲਜ਼ਾਮ ਐਮਐਲਏ ਸਾਹਿਬ ਤੇ ਲਾ ਦੇਣੇ, ਹੋਰ ਪਾਰਟੀ ਵਰਕਰਾਂ ਤੇ ਲਾਣੇ ਔਰ ਬਿਨਾਂ ਕਿਸੇ ਸਬੂਤ ਤੋਂ। ਇਹ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਢਾਈ ਸਾਲ ਤੋਂ ਆ ਰਹੀ ਹੈ ਔਰ ਇਹਨਾਂ ਦੇ ਲੀਡਰ ਪਕੜ ਪਕੜ ਕੇ ਅੰਦਰ ਦਿੱਤੇ ਜਾ ਰਹੇ ਨੇ। ਆਸ਼ੂ ਨੂੰ ਦਿੱਤਾ ਜਾ ਰਿਹਾ, ਉਧਰੋਂ ਸੋਨੀ ਸਾਹਿਬ ਦੇ ਪਰਚੇ ਹੋ ਰਹੇ ਨੇ, ਹੋਰ ਕਈ ਇਹਨਾਂ ਦੇ ਲੀਡਰ ਸਾਹਿਬਾਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੀਬੀਆਈ ਦੇ ਔਰ ਸਾਡੇ ਆਪਣਾ ਜਿਹੜੀ ਇਨਵੈਸਟੀਗੇਸ਼ਨ ਟੀਮ ਨੇ ਉਹਨਾਂ ਦੇ ਸ਼ਿਕੰਜੇ 'ਚ ਆਉਣ ਵਾਲੇ ਨੇ। ਉਹ ਬੌਖਲਾਹਟ ਦਾ ਇੱਕ ਨਤੀਜਾ ਕਿ ਜਿਹੜੀ ਹੈ ਜਿਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪਈ। ਜਿੱਥੋਂ ਤੱਕ ਇਲਜ਼ਾਮ ਲਾ ਰਹੇ ਨੇ ਭ੍ਰਿਸ਼ਟਾਚਾਰ ਦੇ, ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਸਾਡੇ ਐਮਐਲਏ ਸਾਹਿਬ ਨੇ ਜਗ੍ਹਾ ਜਗ੍ਹਾ ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਵਾਸਤੇ ਕਾਰਪੋਰੇਸ਼ਨ ਹੋਏ ਚਾਹੇ ਕੋਈ ਹੋਰ ਆਪਣਾ ਅਦਾਰਾ ਹੋਏ, ਉੱਥੇ ਆਪਣੇ ਬੰਦੇ ਬਿਠਾਏ ਨੇ ਤਾਂ ਕਿ ਲੋਕਾਂ ਨੂੰ ਬਿਨਾਂ ਕਿਸੇ ਮੁਸ਼ਕਲ ਤੋਂ ਆਪਣੇ ਬਿਨਾਂ ਪੈਸੇ ਦਿੱਤੇ ਕੰਮ ਕਰਵਾਏ ਜਾਣ। ਅਗਰ ਇਹ ਸਾਬਤ ਕਰਦੇ ਨੇ ਕਿ ਉੱਥੇ ਕੋਈ ਭ੍ਰਿਸ਼ਟਾਚਾਰ ਕਿਤੇ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਨੇ ਕੀਤਾ ਤੇ ਉਹਦੇ ਤੇ ਸਖਤ Action ਲਿਆ ਜਾਏਗਾ, ਉਹਦਾ ਸਬੂਤ ਦੇ ਦੇਣ ਬਸ ਇਸ ਚੀਜ਼ ਦਾ।
ਅੱਛਾ, ਇਹ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਆਰੋਪ ਲਾਏ ਜਾਂਦੇ ਨੇ, ਕਾਨੂੰਨ ਨੂੰ ਕਿਉਂ ਨਹੀਂ ਆਪਣੇ ਦਾਇਰੇ 'ਚ ਲਿਆ, ਕਾਨੂੰਨ ਦਾ ਦਰਵਾਜ਼ਾ ਕਿਉਂ ਨਹੀਂ ਖੜਕਾਇਆ ਜਾਂਦਾ ਆਮ ਆਦਮੀ ਪਾਰਟੀ?
ਹਾਂਜੀ, ਬਿਲਕੁਲ। ਦੇਖੋ, ਬਾਜਵਾ ਸਾਹਿਬ ਸਾਡੇ ਬਹੁਤ ਹੀ ਸਨਮਾਨਯੋਗ ਨੇ, ਆਪਣਾ ਐਮਐਲਏ ਬਣੇ ਨੇ ਫਤਿਹਗੜ੍ਹ ਚੂੜੀਆਂ ਤੋਂ, ਔਰ ਇਹ ਇਲਜ਼ਾਮ ਲਾ ਰਹੇ ਨੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਸਾਹਮਣੇ ਨਸ਼ਾ ਵਿਕ ਰਿਹਾ, ਤੇ ਧਰਨਾ ਬਟਾਲੇ ਗਲੀ ਲਾ ਰਹੇ ਆ। ਉੱਥੇ ਦੱਸਣ ਆਪਣੇ ਐਸਐਸਪੀ ਸਾਹਿਬ ਨੂੰ ਵੀ ਆਹ ਬੰਦਾ ਵੇਚ ਰਿਹਾ, ਔਰ ਇੱਥੇ ਆ ਕੇ ਆਪਣਾ ਸ਼ੋਅ ਕਰਨਾ ਤੇ ਉੱਥੇ ਆ ਕੇ ਧਰਨਾ ਲਾਣ। ਆਪਣੇ
ਕਹਿੰਦੇ ਪੁਲਿਸ ਨਹੀਂ ਸੁਣਦੀ, ਦਸੀਏ ਕਿਹਨੂੰ, ਕਹਿੰਦੇ ਪੁਲਿਸ ਨਹੀਂ ਸੁਣਦੀ।
ਕਿਉਂ ਨਹੀਂ ਸੁਣਦੀ ਪੁਲਿਸ? ਇਸ ਤੋਂ ਵੱਡਾ ਇਮਾਨਦਾਰ ਅਫਸਰ ਹੋਰ ਕਿਹੜਾ ਮਿਲ ਸਕਦਾ ਜੇ, ਜਿਹਨੂੰ ਨਾ ਕੋਈ ਲਾਲਚ, ਨਾ ਗੱਲ ਨਾ ਬਾਤ, ਔਰ ਜਿਹਨੇ ਆਪਣਾ ਨਿਰਪੱਖ ਹੋ ਕੇ ਡੇਢ ਸੌ ਬੰਦੇ ਦਾ ਲਾਇਸੈਂਸ ਕੈਂਸਲ ਕਰਤਾ। ਇਮਾਨਦਾਰੀ ਨਾਲ ਉੱਤੇ ਲੋਕਾਂ ਦੇ ਕੰਮ ਹੋ ਰਹੇ ਨੇ। ਆਈਪੀਐਸ ਅਫਸਰ ਨੇ, ਉਹ ਕਿਸੇ ਦੀ ਕੋਈ ਆਪਣਾ ਪਰਵਾਹ ਨਹੀਂ ਕਰਨ ਵਾਲੇ ਔਰ ਬਿਨਾਂ ਕਿਸੇ ਦਬਾਅ ਤੋਂ ਕੰਮ ਕਰ ਰਹੇ ਨੇ। ਇਸ ਚੀਜ਼ ਦਾ ਇਹ ਬਿਲਕੁਲ ਗਲਤ ਇਲਜ਼ਾਮ ਹੈ ਇਹਨਾਂ ਦਾ ਵੀ ਉਹ ਸੁਣਦੇ ਨਹੀਂ ਹੈਗੇ।
ਇੱਕ ਅਹਿਮ ਮੁੱਦਾ ਸੀ ਉਹਨਾਂ ਦਾ ਨਸ਼ੇ ਨੂੰ ਲੈ ਕੇ ਬੜਾ ਸੀ ਕਿ ਨਸ਼ਾ ਬੜਾ ਵਿਕਦਾ ਪਿਆ।
ਉਹ ਨਸ਼ਾ ਤੇ ਇਹਨਾਂ ਤੋਂ ਸ਼ੁਰੂ ਹੋਇਆ ਦਾ, ਆਪੀ ਗੁਟਕਾ ਸਾਹਿਬ ਫੜ ਹੱਥਾਂ 'ਚ ਪਕੜ ਕੇ ਇਹਨਾਂ ਨੇ ਸਹੁੰਆਂ ਖਾਧੀਆਂ ਔਰ ਆਪੀ ਇਹਨਾਂ ਦੀ ਪੇਸ਼ ਨਹੀਂ ਗਈ, ਤੇ ਪਾਰਟੀਆਂ ਛੱਡ ਛੱਡ ਕੇ ਜਦੋਂ ਇਹਨਾਂ ਦੀਆਂ ਇਨਕੁਆਇਰੀਆਂ ਹੋਣ ਲੱਗੀਆਂ ਵੀ ਇਹਨਾਂ ਦਾ ਸਰਗਨਾ ਕੌਣ ਹੈ, ਤੇ ਇਨਕੁਆਇਰੀਆਂ ਤੋਂ ਬਚਦੇ ਬੀਜੇਪੀ ਜੁਆਇਨ ਕਰ ਰਹੇ ਨੇ। ਇਹਨਾਂ ਦਾ ਪ੍ਰਧਾਨ ਜਾਖੜ, ਜਿਹੜੇ ਜਾਖੜ ਆਪਣਾ ਉਹ ਬੀਜੇਪੀ 'ਚ ਪ੍ਰਧਾਨ ਬਣ ਗਏ ਨੇ ਜਾ ਕੇ, ਕੈਪਟਨ ਸਾਹਿਬ ਬਣ ਗਏ ਨੇ, ਸੋਢੀ ਸਾਹਿਬ ਬਣ ਗਏ, ਕਈ ਵੱਡੇ ਲੀਡਰ ਜਿਹੜੇ ਨੇ ਕਾਂਗਰਸ ਪਾਰਟੀ ਨੂੰ ਛੱਡ ਛੱਡ ਕੇ ਬੀਜੇਪੀ ਜੁਆਇਨ ਕਰ ਰਹੇ ਨੇ। ਉਹਦਾ ਕਾਰਨ ਇਹੋ ਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਹਨਾਂ ਦੀਆਂ ਇਨਕੁਆਇਰੀਆਂ ਖੁਲਾਉਣ ਜਾ ਰਹੀ ਹੈ ਔਰ ਡਰਦੇ ਸ਼ਰਨ ਲੈ ਰਹੇ ਨੇ ਸੈਂਟਰ ਗਵਰਨਮੈਂਟ ਦੀ।
ਜੀ ਬਿਲਕੁਲ, ਆਮ ਲੋਕ ਨੇ, ਪਬਲਿਕ ਹੈ, ਨੌਜਵਾਨ ਨੇ, ਕਈ ਕਹਿਣਾ ਚਾਹੁੰਦੇ ਨੇ। ਕੀ ਕਹਿਣਾ ਚਾਹੁੰਦੇ ਭਾਈ ਸਾਹਿਬ ਤੁਸੀਂ?
ਸਰ, ਪਰਮਾਤਮਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚਲੋ ਜੀ, ਅੱਜ ਇਹਨਾਂ ਧਰਨਾ ਲਾਇਆ, ਧਰਨਾ ਲਗਾ ਕੇ ਕਹਿ ਰਹੇ ਆ ਇਹ ਭਗਵੰਤ ਸਿੰਘ ਜੀ ਮਾਨ ਆ ਜਾਂ ਨਸ਼ਾ ਵਿਕ ਰਿਹਾ ਜਾਂ ਜਿੱਦਾਂ ਵੀ ਆ। ਚਲੋ ਇਸ ਗੱਲ ਦਾ ਇਹ ਜਵਾਬ ਦੇ ਦੇਣ ਸਾਹਮਣੇ ਬੈਠ ਕੇ, ਮਜ਼ਾ ਤੂੰ ਤਾਂ ਉਹਦਾ ਜਾਂ ਵੀ ਬੈਠੇ ਆ ਸਾਹਮਣੇ ਬੈਠੇ, ਸਾਹਮਣੇ ਬੈਠ ਕੇ ਮਜ਼ਾ ਤਾਂ ਵਾ ਕਿ ਇਹ ਬਾਤ ਦਾ ਸਵਾਲ ਦਾ ਜਵਾਬ ਦਿਓ ਕਿ ਨਸ਼ਾ ਕਦੋਂ ਦਾ ਵਿਕ ਰਿਹਾ ਹੈ। ਇਹ तो ਸਰਕਾਰ ਆਈ ਦੋ ਢਾਈ ਸਾਲ ਹੋ ਗਏ, ਉਹਨਾਂ ਦੀ ਸਰਕਾਰ ਆਈ ਨੂੰ ਕਿਤਨਾ ਇਹ ਸੱਠ ਪੈਂਹਠ ਸਾਲ ਹੋ ਗਏ, ਨਸ਼ਾ ਕਦੋਂ ਦਾ ਵਿਕ ਰਿਹਾ ਹੈ? गली मोहल्ले का क्या सोचा? ठीक है, एक कोई ਨਵੀਂ सरकार आती है वो तो ਸਮਾਂ तो लगता ही है, ਸਮਾਂ लगेगा तो फिर ही कारोबार का सिस्टम सेट होएगा। और ये आके ने जो बोल दिया कि मतलब ਨਵੀਂ सरकार आई है, नशा नहीं बंद किया या कुछ भी है, ये तो भगवान देख रहा है, ठीक है, पर गलत बात है। उसको बोलो साठ सत्तर साल हो गए आपकी सरकार आई, क्या नशा बंद किया? नशा बंद किया है? नहीं ना मश।
ਜੀ ਬਿਲਕੁਲ, ਹੋਰ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਗੱਲਬਾਤ ਜ਼ਰੂਰ ਕਰਨੀ ਚਾਹਾਂਗੇ ਉਹਨਾਂ ਦੇ ਨਾਲ ਕਿ ਕਿਸ ਤਰੀਕੇ ਨਾਲ ਦੇਖਦੇ ਨੇ ਕਿ ਕਿਉਂਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਐਸਐਸਪੀ ਦਫ਼ਤਰਾਂ ਦੇ ਬਾਹਰ ਘਿਰਾਓ ਕੀਤਾ ਗਿਆ। ਇਸੇ ਤਰੀਕੇ ਨਾਲ ਬਟਾਲੇ ਵੀ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਜ਼ਰੂਰ ਕਰ ਲਾਂਗੇ। ਤਿਲਕ ਰਾਜ ਜੀ ਸਾਡੇ ਨਾਲ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ। ਤਿਲਕ ਰਾਜ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਐਸਐਸਪੀ ਦੇ ਬਾਹਰ ਧਰਨਾ ਲਾਇਆ ਗਿਆ ਪੰਜਾਬ ਭਰ ਦੇ ਵਿੱਚ ਕਾਂਗਰਸ, ਆਰੋਪ ਲਾਏ ਗਏ ਨੇ ਆਮ ਆਦਮੀ ਪਾਰਟੀ?
ਤੁਸੀਂ ਮੈਨੂੰ ਪਹਿਲਾਂ ਦੱਸੋ ਕਿ ਇਹ ਧਰਨਾ ਹੈ? ਉਹ ਧਰਨਾ ਹੁੰਦਾ ਕੋਈ ਦੋ ਚਾਰ ਘੰਟੇ, ਪੰਜ ਘੰਟੇ।
ਇਹ ਕੋਈ ਧਰਨਾ ਨਹੀਂ ਹੈਗਾ, ਦਸ ਪੰਦਰਾਂ ਮਿੰਟ ਫੋਟੋਆਂ ਖਿਚਾ ਕੇ ਚਲੇ ਜਾਓ। ਇਹ ਦੂਸ਼ਣਬਾਜ਼ੀ ਕਰਨੀ ਜਿਹੜੀ ਕਿ ਇੱਕ ਹੋਸ਼ੀ ਰਾਜਨੀਤੀ ਹੈ, ਇਹ ਚੰਗਾ ਨਹੀਂ ਲੱਗਦਾ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਲਗਾਤਾਰ ਡਿਵੈਲਪਮੈਂਟ ਦੇ ਕੰਮਾਂ 'ਚ ਲੱਗੀ ਹੋਈ ਹੈ। ਪਬਲਿਕ ਖੁਸ਼ ਹੈ, ਪਬਲਿਕ ਜਾਣਦੀ ਹੈ ਕਿ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ ਔਰ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ। ਮਾਨਯੋਗ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦਿਨ ਰਾਤ ਮਿਹਨਤ ਕਰਦੇ ਨੇ, ਉਹ ਆਪਣਾ ਸੁੱਖ ਚੈਨ ਨਹੀਂ ਵੇਖਦੇ, ਉਹਨਾਂ ਸੁੱਖ ਚੈਨ ਤਿਆਗਿਆ ਔਰ ਦਿਨ ਰਾਤ ਲੋਕਾਂ ਦੀ ਪਬਲਿਕ 'ਚ ਹਾਜ਼ਰ ਨੇ, ਸੇਵਾ 'ਚ ਹਾਜ਼ਰ ਨੇ। ਔਰ ਜਿੰਨੀ ਉਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਵਰਕਰ ਨੇ, ਚਾਹੇ ਉਹ ਵਲੰਟੀਅਰ ਨੇ, ਚਾਹੇ ਉਹ ਲੀਡਰ ਨੇ, ਚਾਹੇ ਐਮਸੀ ਨੇ, ਉਹ ਦਿਨ ਰਾਤ ਲੱਗੇ ਹੋਏ ਨੇ ਔਰ ਉਹਨਾਂ ਨੇ ਇੱਕ ਸੁਪਨਾ ਸੰਜੋਇਆ ਕਿ ਅਸੀਂ ਜਿਹੜੀ ਇਹ ਸਿਸਟਮ ਹੈ ਇਹਨੂੰ ਚੇਂਜ ਕਰਨਾ, ਉਹ ਕਰਕੇ ਰਵਾਂਗੇ।
ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੀ ਇੱਥੇ ਲਗਾਤਾਰ ਪਹੁੰਚ ਰਹੇ ਨੇ, ਜਿਨ੍ਹਾਂ ਵੱਲੋਂ ਅੱਜ ਉਹਨਾਂ ਨੂੰ ਜਵਾਬ ਦਿੱਤਾ ਗਿਆ ਵਾ ਵਿਰੋਧੀਆਂ ਨੂੰ, ਜਿਨ੍ਹਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਦ ਦੀ ਸਰਕਾਰ ਸੱਤਾ 'ਚ ਆਮ ਆਦਮੀ ਪਾਰਟੀ ਦੀ ਆਈ ਹੈ ਤਦ ਦੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਵਿਗੜਦੀ ਨਜ਼ਰ ਆ ਰਹੀ ਹੈ। ਪਰ ਉਹਨਾਂ ਨੇ ਜਵਾਬ ਦਿੱਤਾ ਵਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦਾ ਬਟਾਲੇ ਦਾ ਸੁਪਨਾ ਵਾ ਕਿ ਬਟਾਲੇ ਨੂੰ ਇੱਕ ਸੁੰਦਰ ਸ਼ਹਿਰ, ਵਿਕਾਸ ਕਾਰਜਾਂ ਪੱਖੋਂ ਗੱਲ ਕਰ ਲਈਏ ਜਾਂ ਭ੍ਰਿਸ਼ਟਾਚਾਰ ਪੱਖੋਂ ਗੱਲ ਕਰ ਲਈਏ, ਇੱਕ ਮੁਕਤ ਕਰਨਾ ਵਾ, ਇੱਕ ਚੰਗਾ ਬਟਾਲਾ ਸਿਰਜਣਾ ਵਾ, ਇੱਕ ਚੰਗਾ ਪੰਜਾਬ ਸਿਰਜਣਾ ਵਾ, ਜਿਸ ਜੋ ਕਿ ਸਿਰਫ ਤਾਂ ਸਿਰਫ ਆਮ ਆਦਮੀ ਪਾਰਟੀ ਹੀ ਸਿਰਜ ਸਕਦੀ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।